ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਜੀ ਕਿਵੇਂ ਹੋ? I hope ਤੁਸੀਂ ਸਾਰੇ ਵਧੀਆ ਹੋਵੋਗੇ, ਖੁਸ਼ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਆਪਾਂ ਲੈ ਕੇ ਆ ਗਏ ਜੀ ਨਿਊ ਵਲੌਗ। ਅੱਜ ਦੇਖੋ ਜੀ, ਅਸੀਂ ਕੋਠੇ ਤੇ ਬੈਠੇ ਆ। ਸ਼ਾਮ ਦੇ ਚਾਰ ਸਾਢੇ ਚਾਰ ਹੋ ਗਏ ਆ ਤੇ ਧੁੱਪ ਸਾਡੇ ਅੱਜ ਇੰਨੀ ਵਧੀਆ ਨਿਕਲੀ ਸੀ ਨਾ, ਬਹੁਤ ਜ਼ਿਆਦਾ। ਤੇ ਆਪਾਂ ਪੀ ਰਹੇ ਜੀ ਚਾਹ ਤੇ ਮਾਹੀ ਵੀ ਉੱਧਰ ਖੇਡੀ ਜਾਂਦੀ ਆ। ਉਹ ਦੇਖੋ ਮਾਹੀ ਫਿਰਦੀ ਆ ਆਪਣੀ ਕੋਟਨ ਕੈਂਡੀ ਲੈ ਕੇ। ਅੱਜ ਭਾਈ ਆਇਆ ਸੀ ਕੋਟਨ ਕੈਂਡੀ ਵਾਲਾ, ਤਾਂ ਕਹਿੰਦੀ ਹਨਾ ਮੈਨੂੰ ਬਹੁਤ ਵਧੀਆ ਲੱਗਦੀ ਹੈ ਕਾਟਨ ਕੈਂਡੀ, ਕਹਿੰਦੀ ਮੇਰੇ ਤਾਂ ਮੂੰਹ 'ਚ ਪਾਣੀ ਆ ਰਿਹਾ। ਦੇਖੋ ਦੋ ਲਿੱਤੀਆਂ ਸੀਗੀਆਂ, ਇੱਕ ਰਾ ਇੱਕ ਖਾ ਲਈ ਸੀ ਪਹਿਲਾਂ, ਇੱਕ ਆਹ ਦੇ ਹੁਣ ਖਾਣ ਲੱਗੀ ਆ।
ਦੋ।
ਤੇ ਅੱਜ ਅਸੀਂ ਜੀ ਧੁੱਪ ਇੰਜੋਏ ਕਰ ਰਹੇ ਹਾਂ। ਤੇ ਹਾਂਜੀ ਫਰੈਂਡਸ, ਆਪਾਂ ਥੱਲੇ ਆ ਗਏ ਸੀ। ਸ਼ਾਮ ਕਾਫੀ ਹੋ ਗਈ ਆ, ਯਾਨੀ ਕਿ ਸਾਢੇ ਕੁ ਪੰਜ ਹੋਣ ਵਾਲੇ ਆ। ਤੇ ਮੇਰੇ ਫੋਨ ਦੀ ਬੈਟਰੀ ਲੋ ਹੋ ਗਈ ਸੀਗੀ, ਤਾਂ ਕਰਕੇ ਹਨਾ ਫੋਨ ਆਫ ਹੋ ਗਿਆ ਤੇ ਆਪਣਾ ਬਲੌਗ ਉੱਥੇ ਹੀ ਅੱਧ ਵਿਚਾਲੇ ਰਹਿ ਗਿਆ ਸੀਗਾ। ਤੇ ਮੈਂ ਕਿਹਾ ਚੱਲ ਮੈਂ ਹੁਣ ਥੱਲੇ ਆ ਕੇ ਥੋੜ੍ਹਾ ਜਿਹਾ ਫੋਨ ਚਾਰਜਰ ਕੀਤਾ, ਤਾਂ ਜਾ ਕੇ ਹਨਾ ਵੀ ਵੀਡੀਓ ਬਣਾਉਣ ਲੱਗੀ ਆ। ਤੇ ਇੱਧਰ ਮੈਂ ਦਾਲ ਦੂਲ, ਮੈਂ ਕਿਹਾ ਚੱਲ ਸ਼ਾਮ ਹੋ ਗਈ, ਦਾਲ ਦੂਲ ਵੀ ਬਣਾ ਲਈਏ। ਮੈਂ ਮੂੰਗੀ ਮਸਰੀ ਬਣਾ ਰਹੀ ਹਾਂ। ਬਿਮਾਰ ਕਰਕੇ ਨਾ ਕੁਛ ਜੀ ਵੀ ਨਹੀਂ ਕਰਦਾ ਗਾ। ਤੁਹਾਨੂੰ ਪਤਾ ਮੌਸਮ ਚੇਂਜ ਆ, ਜਿੰਨਾ ਟਾਈਮ ਠੰਡ ਰਹੂਗੀ ਉਨਾ ਟਾਈਮ ਇਹੀ ਕੁਛ ਹੀ ਹੋਣਾ ਗਾ ਆਪਣੇ ਨਾਲ, ਖਾਂਸੀ ਜ਼ੁਕਾਮ, ਖਾਂਸੀ ਜ਼ੁਕਾਮ, ਬਸ ਇੱਦਾਂ ਹੀ ਹੋਣਾ ਗਾ। ਤੇ ਮਾਹੀ ਨੂੰ ਵੀ ਜ਼ੁਕਾਮ ਫੇਰ ਹੋ ਗਿਆ ਗਾ, ਮੈਨੂੰ ਜ਼ੁਕਾਮ ਹੋ ਗਿਆ ਗਾ। ਮੌਸਮ ਚੇਂਜ ਹੋ ਰਿਹਾ, ਸਾਰਿਆਂ ਦਾ ਹੀ ਇਹੀ ਹਾਲ ਆ ਆਲਮੋਸਟ। ਡਾਕਟਰਾਂ ਦੀ ਤਾਂ ਭੀੜ ਲੱਗੀ ਹੋਈ ਆ, ਲੋਟਰੀ ਲੱਗੀ ਹੋਈ ਆ ਡਾਕਟਰਾਂ ਨੂੰ ਤਾਂ। ਆਪਾਂ ਬਿਮਾਰ ਹੋ ਰਹੇ ਹਾਂ, ਡਾਕਟਰਾਂ ਨੂੰ ਲੋਟਰੀ ਲੱਗੀ ਹੋਈ ਆ। ਤੇ ਹਨਾ ਮੈਂ ਕਿਹਾ ਚੱਲ ਇੱਥੇ ਦਾਲ ਬਣਾ ਲਈਏ, ਸਬਜ਼ੀ ਸੁਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ ਗਾ, ਤੁਹਾਨੂੰ ਪਤਾ ਗਾ ਜਦੋਂ ਬੰਦੇ ਦਾ ਹਨਾ ਅੰਦਰੋਂ ਟੇਸਟ ਹੀ ਨਹੀਂ ਆਵੇ ਨਾ ਕਿਸੇ ਚੀਜ਼ ਦਾ, ਉਦੋਂ ਇੱਦਾਂ ਹੀ ਹੁੰਦਾ ਗਾ। ਮੈਂ ਕਿਹਾ ਥੋੜ੍ਹੀ ਜਿਹੀ ਦਾਲ ਦੂਲ ਬਣਾ ਲਈਏ। ਤੇ ਪਾਪਾ ਵੀ ਕਹਿੰਦੇ ਸੀ ਪਤਲੀ ਜਿਹੀ ਦਾਲ ਖਾਣ ਨੂੰ ਜੀ ਕਰਦਾ ਗਾ। ਪਤਲੀ ਜਿਹੀ ਦਾਲ ਖਾਣ ਨੂੰ ਤੁਹਾਨੂੰ ਪਤਾ ਹਰੇਕ ਦਾ ਹੀ ਜੀ ਕਰਦਾ ਹੁੰਦਾ ਗਾ। ਜਦੋਂ ਆਪਦੀ ਸਿਹਤ ਟੇਸਟ ਹੁੰਦਾ ਤਾਂ ਹੈ ਨਹੀਂ ਗਾ, ਖਾਈ ਜਾਂਦੇ ਰਹਿੰਦੇ ਆ ਬਸ, ਟੇਸਟ ਹੁੰਦਾ ਨਹੀਂ ਗਾ ਕਿਸੇ ਚੀਜ਼ ਦਾ। ਅੱਜ ਸਾਡੇ ਇੰਨੀ ਸੋਹਣੀ ਧੁੱਪ ਨਿਕਲੀ ਸੀ ਨਾ ਅੱਠ ਵਜੇ, ਇੰਨੀ ਕੈੜੀ ਧੁੱਪ ਨਿਕਲੀ ਨਾ, ਮੇਰਾ ਨਾ ਇੰਨੀ ਮਤਲਬ ਕਿ ਫੀਵਰ ਟਾਈਪ ਜਿਵੇਂ ਤੁਹਾਨੂੰ ਪਤਾ ਇਨਫੈਕਸ਼ਨ ਕਰਕੇ ਲੱਗਣ ਲੱਗ ਜਾਂਦਾ ਗਾ ਹਨਾ, ਫੀਵਰ ਟਾਈਪ ਵੀ ਲੱਗਣ ਲੱਗ ਜਾਂਦਾ। ਇਸ ਲਈ ਨਾ ਮੈਂ ਫਿਰ ਮੈਡੀਸਿਨ ਲੈ ਕੇ ਅੱਜ ਕੋਠੇ 'ਤੇ ਹੀ ਪੈ ਗਈ, ਇੰਨਾ ਵਧੀਆ ਲੱਗਿਆ ਨਾ। ਉਹ ਤੋਂ ਬਾਅਦ ਮੈਨੂੰ ਨਾ ਜਾਣੀ ਕਿ ਗਰਮੀ ਕਾਫੀ ਲੱਗਣ ਲੱਗ ਗਈ, ਗਰਮੀ ਲੱਗਣ ਲੱਗ ਜਾਂਦੀ ਹੈ। ਤੁਹਾਨੂੰ ਪਤਾ ਮੌਸਮ ਇੱਦਾਂ ਦਾ ਗਾ, ਥੱਲੇ ਆਓ ਤਾਂ ਠੰਡ ਲੱਗਦੀ ਆ, ਉੱਤੇ ਜਾਓ ਤਾਂ ਗਰਮੀ ਲੱਗਦੀ ਆ। ਇਹੋ ਜਿਹਾ ਮੌਸਮ ਹੋਇਆ ਹੋਇਆ ਗਾ ਹੁਣ। ਪਰ ਸਾਡੇ ਤਾਂ ਨਾ ਦੋ ਦਿਨ ਹੋ ਗਏ ਵਧੀਆ ਧੁੱਪ ਨਿਕਲ ਰਹੀ ਆ। ਤੇ ਰਾਤ ਸਾਰੀ ਰਾਤ ਨਾ ਜ਼ੁਕਾਮ ਕਰਕੇ ਨੀਂਦ ਨਹੀਂ ਆਈ ਸੀ ਚੱਜ ਨਾਲ, ਉਹਦੇ ਕਰਕੇ ਬਸ ਦੁਪਹਿਰ ਤੋਂ ਬਾਅਦ ਜਦ ਮੈਂ ਰੈਸਟ ਕੀਤੀ ਕੋਠੇ 'ਤੇ, ਉਹ ਤੋਂ ਬਾਅਦ ਮੈਂ ਠੀਕ ਹੋ ਗਈ ਸੀਗੀ। ਤੇ ਫਿਰ ਟੇਸਟ ਵੀ ਨਹੀਂ ਆਉਂਦਾ ਕਿਸੇ ਚੀਜ਼ ਦਾ, ਤੁਹਾਨੂੰ ਪਤਾ।
ਇੰਨੀ ਵਧੀਆ ਧੁੱਪ ਨਿਕਲੀ ਸੀਗੀ ਅੱਜ, ਦਿਲ ਨਹੀਂ ਕਰ ਰਿਹਾ ਸੀ ਉਹ ਧੁੱਪ ਉੱਠੋ। ਜਦੋਂ ਤਿੰਨ ਕੁ ਵੱਜ ਜਾਂਦੇ ਨਾ, ਉਹ ਵਾਲੀ ਧੁੱਪ ਵਾਲੀ ਵਧੀਆ ਲੱਗਦੀ ਆ। ਆਪਾਂ ਵੀ ਦਾਲ ਦੂਲ ਬਣਾ ਲਈਏ ਹੋਰ। ਹਾਂ, ਲੇਟ ਹੋਈ ਜਾਂਦੇ ਸੀਗੇ। ਮੈਂ ਕਿਹਾ ਚੱਲ ਅੱਜ ਮੈਂ ਦਾਲ ਸਬਜ਼ੀ ਲੇਟ ਹੋ ਜਾਂਦੀ। ਮੈਂ ਦਾਲ ਨਾ ਯਾਨੀ ਕਿ ਪੰਜ ਕੁ ਵਜੇ ਤੱਕ ਮੈਂ ਰੈਡੀ ਕਰ ਲੈਂਦੀ ਹਾਂ ਦਾਲ ਦੂਲ ਤੇ ਹਨਾ। ਰੋਟੀ ਮੈਂ ਮਤਲਬ ਕਿ ਜਦੋਂ ਖਾਣੀ ਉਦੋਂ ਗਰਮ ਗਰਮ ਹੀ ਵਧੀਆ ਲੱਗਦੀ ਆ, ਤੁਹਾਨੂੰ ਪਤਾ ਗਾ ਰੋਟੀ ਰਾਟੀ ਤਾਂ ਹਨਾ। ਤੇ ਸਬਜ਼ੀ ਮੈਂ ਚਾ ਪੰਜ ਕੁ ਵਜੇ, ਸਾਢੇ ਪੰਜ ਵਜੇ ਤੱਕ ਮੇਰੀ ਦਾਲ ਸਬਜ਼ੀ ਬਣ ਜਾਂਦੀ ਆ, ਆਲਮੋਸਟ ਰੈਡੀ ਹੋ ਜਾਂਦੀ ਆ। ਤੇ ਆਪਾਂ ਟਮਾਟਰ ਟਮੂਟਰ ਵੀ ਐਡ ਕਰਦੇ, ਆਪਣਾ ਤੜਕਾ ਬਣੀ ਜਾਂਦਾ ਗਾ। ਨਾਲ ਦੀ ਨਾਲ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਮਾਰ ਰਹੀ ਹਾਂ। ਤੇ ਅੱਜ ਮੌਸਮ ਵਧੀਆ ਸੀਗਾ ਤੇ ਬਹੁਤ ਮਜ਼ਾ ਕੀਤਾ ਅੱਜ ਹਨਾ, ਧੁੱਪ 'ਚ ਇੰਜੋਏ ਕੀਤਾ। ਜ਼ਿਆਦਾ ਧੁੱਪ ਵੀ ਨਾ ਹੋਵੇ, ਜ਼ਿਆਦਾ ਹਨਾ ਕੀ ਕਹਿੰਦੇ ਹੁੰਦੇ ਆ, ਠੰਡ ਵੀ ਨਾ ਹੋਵੇ, ਠੀਕ ਜਿਹੀ ਹੋਵੇ ਮੌਸਮ, ਇੱਦਾਂ ਹੀ ਹੁੰਦਾ ਗਾ। ਆਪਣੀ ਦਾਲ ਦੂਲ ਬਣੀ ਜਾਂਦੀ ਆ। ਤੇ ਬਸ ਅੱਜ ਮੈਨੂੰ ਸਮਝ ਨਹੀਂ ਆ ਰਹੀ ਸੀ ਮੈਂ ਕਿਹੜੀ ਰੈਸਿਪੀ ਲੈ ਕੇ ਆਵਾਂ ਜਾਂ ਕੀ ਵਲੌਗ ਕਰਾਂ ਹਨਾ। ਤੇ ਦੁਪਹਿਰੇ ਵਲੌਗ ਕੀ ਬਣਾਉਂਦੀ? ਦੁਪਹਿਰੇ ਤਾਂ ਪਹਿਲਾਂ ਮੈਂ ਸੋਚਦੀ ਸੀ ਵਲੌਗ ਬਣਾਉਣ ਦਾ, ਦੁਪਹਿਰੇ ਕੁਛ ਆਪ ਦੀ ਸਿਹਤ ਨਹੀਂ ਤੁਹਾਨੂੰ ਪਤਾ ਠੀਕ ਹੁੰਦੀ ਕਿ ਮਾਂ ਮਾਹੀ ਵੀ ਤਿਆਰ ਹੋਈ ਹੋਈ ਆ, ਰੈਡੀ ਹੋਈ ਹੋਈ ਆ ਆਪਦੇ ਪਾਪਾ ਨਾਲ ਜਾਣ ਨੂੰ, ਉਹ ਵੀ ਰੈਡੀ ਹੋਈ ਹੋਈ ਆ ਵੀ ਮੈਂ ਘੁੰਮਣ ਜਾਊਂਗੀ। ਤੇ ਸਕੂਲ ਤੋਂ ਆ ਗਈ ਸੀਗੀ। ਅੱਜ ਉਹਦੇ ਵਾਸਤੇ ਬਣਾਏ ਸੀ ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ। ਫਿਰ ਆ ਕੇ ਫੇਰ ਉਹਨੇ ਇੱਕ ਖਾਧਾ, ਕਹਿੰਦਾ ਮੰਮਾ ਮੈਂ ਪਰੌਂਠੇ ਖਾਣੇ ਆ। ਮੂਲੀ ਮਾਲੀ ਦੇ ਤਾਂ ਇੰਨੇ ਖਾ ਕੇ ਖੁਸ਼ ਨਹੀਂ ਹੈਗੇ ਉਹ। ਉਹ ਜ਼ਿਆਦਾਤਰ ਆਲੂ ਦੇ ਹੋਣ ਉਹ ਜ਼ਿਆਦਾ ਵਧੀਆ ਲੱਗਦੇ ਆ, ਗੋਭੀ ਤੇ ਆਲੂ ਦੇ ਉਹ ਖਾ ਲੈਂਦੀ ਆ। ਜੇ ਮੈਂ ਮੂਲੀ ਉਹਦੇ ਵਿੱਚ ਮਿਕਸ ਕਰਦਾ ਨਾ ਗੋਭੀ ਤੇ, ਉਹ ਵੀ ਉਹਨੂੰ ਵਧੀਆ ਲੱਗਦੇ ਆ। ਬਸ ਜੀ ਆਪਣਾ ਤੜਕਾ ਤੁੜਕਾ ਲੱਗੀ ਜਾਂਦਾ ਗਾ, ਆਪਾਂ ਨਾਲ ਦੀ ਹੱਥ ਬਲੌਗ ਬਣਾਈ ਜਾਂਦੇ ਆ। ਬਸ ਇੱਦਾਂ ਹੀ। ਬਸ ਮੈਂ ਤੁਹਾਨੂੰ ਦੱਸਣਾ ਸੀਗਾ ਵੀ ਅੱਜ ਸਾਡੇ ਧੁੱਪ ਬਹੁਤ ਵਧੀਆ ਨਿਕਲੀ ਸੀਗੀ। ਤੇ ਅੱਜ ਦਾ ਤੁਹਾਨੂੰ ਜੇ ਮੇਰਾ ਵਲੌਗ ਵਧੀਆ ਲੱਗਿਆ ਹੋਵੇ, ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਬਸ ਜੀ ਤੜਕਾ ਤੁੜਕਾ ਲਾ ਕੇ ਤੋਂ ਬਾਅਦ ਰੋਟੀ ਰੋਟੀ ਨੂੰ ਜਿਵੇਂ ਕਿ ਆਟਾ ਉਟਾ ਗੁੰਨ ਕੇ ਹਨਾ ਤਿਆਰੀ ਕਰਨੀ ਹੈ। ਮੈਂ ਛੋਟਾ ਜਿਹਾ ਵਲੌਗ ਬਣਾਉਂਗੀ ਅੱਜ, ਜ਼ਿਆਦਾ ਲੰਬਾ ਨੀਗਾ। ਕੱਲ੍ਹ ਨੂੰ ਲੈ ਕੇ ਆਵਾਂਗੇ ਨਵਾਂ ਜਿਹਾ ਵਧੀਆ ਜਿਹਾ ਵਲੌਗ, ਇਸ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਧੰਨਵਾਦ ਜੀ।